Haryana ਦੀ ਸਿਆਸਤ 'ਚ ਸ਼੍ਰੋਮਣੀ ਅਕਾਲੀ ਦਲ ਅਤੇ ਇਨੈਲੋ ਦਾ ਇੱਕ ਵਾਰ ਫਿਰ ਗੱਠਜੋੜ ਹੋ ਗਿਆ। ਅੱਜ ਕੋਲਿਆਂਵਾਲੀ ਵਿਧਾਨ ਸਭਾ ਸੀਟ ਲਈ ਅਕਾਲੀ ਦਲ ਇਨੈਲੋ ਦੇ ਸਾਂਝੇ ਉਮੀਦਵਾਰ ਰਜਿੰਦਰ ਸਿੰਘ ਦੇਸੂਵਾਲ ਦੀ ਨਾਮਜ਼ਦਗੀ ਪੱਤਰ ਭਰਨ ਲਈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ। ਇਸ ਦੌਰਾਨ ਗੱਲਬਾਤ ਕਰਦੇ ਹੋਏ suikhbir badal ਨੇ ਕਿਹਾ ਕਿ ਉਹਨਾਂ ਦਾ ਚੌਟਾਲਾ ਪਰਿਵਾਰ ਨਾਲ ਪੁਰਾਣਾ ਰਿਸ਼ਤਾ ਹੈ ਅਤੇ ਉਹ ਇਸ ਸੀਟ ਤੇ ਵੱਡੀ ਲੀਡ ਤੇ ਜਿੱਤ ਹਾਸਲ ਕਰਨਗੇ।
ਟੁੱਟ ਗਿਆ ਸੀ ਵਿੱਚੇ?
ਨਹੀਂ, ਟੁੱਟਿਆ ਨਹੀਂ ਸੀ, ਜਿਵੇਂ ਥੋੜੀ ਮੋਟਾ ਕੋਈ ਇਸ਼ੂ ਸੀ, ਪਰ ਕੋਈ ਟੁੱਟਿਆ ਨਹੀਂ ਸੀ। ਪਰਿਵਾਰ ਦਾ ਸਾਡਾ ਪਰਿਵਾਰ ਹੀ ਹੈ, ਕੋਈ ਗੱਲ ਨਹੀਂ।
ਬਾਦਲ ਸਾਹਿਬ, SYL ਮੁੱਦੇ ਤੇ ਤੁਹਾਡੀ ਤੇ ਚੌਟਾਲਾ ਸਾਹਿਬ ਦੀ ਰਾਏ ਅੱਡ ਅੱਡ ਹੈ ਕਿ ਵੋਟ
ਹਲੇ ਹਰ ਸਟੇਟ ਸੂਬੇ ਦੀ ਪਾਰਟੀ ਦਾ ਆਪਣਾ ਹੁੰਦਾ ਹੈ, ਹਰ ਸੂਬੇ ਦੀ ਪਾਰਟੀ ਦਾ।
ਅਕਾਲੀ ਦਲ ਵੱਲੋਂ ਇਨੈਲੋ ਨਾਲ ਰਲ ਕੇ haryana 'ਚ ਚੋਣ ਲੜਨ ਅਤੇ ਵੱਡੀ ਲੀਡ ਤੇ ਜਿੱਤ ਪ੍ਰਾਪਤ ਕਰਨ ਦੇ ਦਾਅਵੇ ਤਾਂ ਕੀਤੇ ਜਾ ਰਹੇ ਨੇ, ਪਰ ਇਹ ਦਾਅਵੇ ਕਿਸ ਹੱਦ ਤੱਕ ਸੱਚ ਸਾਬਿਤ ਹੁੰਦੇ ਨੇ, ਇਹ ਤਾਂ ਵੋਟਾਂ ਦੇ ਰਿਜ਼ਲਟ ਤੋਂ ਬਾਅਦ ਹੀ ਪਤਾ ਚੱਲੇਗਾ। ਸਿਰਸਾ ਤੋਂ ਵਿਜੇ ਕੁਮਾਰ ਦੀ ਰਿਪੋਰਟ, D5 channel Punjabi.